ਪਟਿਆਲਾ ਦੇ ਥਾਪਰ ਕਾਲਜ ਵਿਖੇ ਬਣੇ ਹੋਏ ਡੇਰੇ ਦੀ ਜ਼ਮੀਨ ਤੇ ਕਬਜ਼ਾ ਕਰਨ ਗਈ ਨਗਰ ਨਿਗਮ ਦੀ ਟੀਮ ਦਾ ਵੱਡਾ ਵਿਰੋਧ ਹੋਇਆ ਹੈ। ਨਗਰ ਨਿਗਮ ਟੀਮ ਉੱਪਰ ਜ਼ਬਰਦਸਤੀ ਕਬਜ਼ਾ ਕਰਨ ਦੇ ਇਲਜ਼ਾਮ ਲੱਗੇ ਨੇ। ਪੱਤਰਕਾਰਾਂ ਦੇ ਸਵਾਲਾਂ ਤੋਂ ਅਧਿਕਾਰੀ ਭਜਦੇ ਦਿਖਾਈ ਦਿੱਤੇ। ਦੱਸਦੀਏ ਕਿ ਜਿਹੜਾ ਵਿਅਕਤੀ ਇਸ ਡੇਰੇ 'ਚ ਰਹਿੰਦਾ ਹੈ ਉਸ ਦਾ ਕਹਿਣਾ ਹੈ ਕਿ ਇਹ ਮੇਰੇ ਬਜ਼ੁਰਗਾਂ ਦੀ ਜਗ੍ਹਾ ਹੈ। ਮੈਂ ਇਸ ਜਗ੍ਹਾ ਤੇ ਕਾਲਜ ਬਣਨ ਤੋਂ ਪਹਿਲਾਂ ਦਾ ਰਹਿ ਰਿਹਾ ਹਾਂ। ਸਾਡਾ ਕੋਰਟ ਚ ਕੇਸ ਵੀ ਚੱਲ ਰਿਹਾ ਹੈ ਲੇਕਿਨ ਅੱਜ ਬਿਨਾ ਕੋਈ ਨੋਟਿਸ ਦਿੱਤੇ ਬਿਨਾ ਕੁਝ ਕਹੇ ਨਗਰ ਨਿਗਮ ਦੀ ਟੀਮ ਪਹੁੰਚੀ ਹੈ ਜਿਹੜੀ ਇੱਥੇ ਜਬਰਦਸਤੀ ਕਬਜ਼ਾ ਕਰ ਰਹੀ ਹੈ ਨਾ ਹੀ ਇਹਨਾਂ ਕੋਲ ਕੋਈ ਕਾਗਜ਼ ਹੈ ਨਾ ਹੀ ਕੋਈ ਇਹਨਾਂ ਕੋਲ ਕੋਰਟ ਦਾ ਕੋਈ ਆਰਡਰ ਹੈ ਦੂਜੇ ਪਾਸੇ ਤਹਿਸੀਲਦਾਰ ਅਤੇ ਪਟਵਾਰੀ ਦਾ ਕਹਿਣਾ ਸੀ ਕਿ ਇਹ ਸਾਡੀ ਜਗ੍ਹਾ ਹੈ ਇਸ ਉੱਪਰ ਕਬਜ਼ਾ ਹੋਇਆ ਪਿਆ ਸੀ ਜੋ ਅਸੀਂ ਅੱਜ ਖਾਲੀ ਕਰਵਾਇਆ ਹੈ ਜਿਹੜਾ ਕੋਰਟ ਚ ਕੇਸ ਚੱਲ ਰਿਹਾ ਸੀ ਉਹ ਖਤਮ ਹੋ ਗਿਆ ਹੈ ਸਾਡੇ ਕੋਲ ਸਾਰੇ ਕਾਗਜ਼ ਨੇ ਲੇਕਿਨ ਇੱਕ ਪਾਸੋ ਤਾਂ ਅਧਿਕਾਰੀ ਕਾਗਜ਼ ਹੋਣ ਦੀ ਗੱਲ ਆਖਦੇ ਨਜ਼ਰ ਆਈ ਦੂਜੇ ਪਾਸੇ ਜਦੋਂ ਪੱਤਰਕਾਰਾਂ ਵੱਲੋਂ ਸਬੂਤ ਮੰਗੇ ਗਏ ਤਾਂ ਉਹ ਭਜਦੇ ਨਜ਼ਰ ਆਈ ਥੋੜਾ ਜੀ ਕੀ ਨਾਮ ਹੈ ਮਹਾਂਤਰਾਮਦਾਸ ਜੀ ਕੀ ਮਾਮਲਾ ਕੀ ਹੈ ਜਿਹੜਾ ਲਗਨ ਨਿਗਮ ਇਤੇ ਆਇਆ ਹੈ ਮਾਮਲਾ ਕੀ ਹੈ ਮਾਮਲਾ ਇਹ ਹੈ ਜੀ ਵੀ ਇਹ 1903 ਦੀ ਜਗ੍ਹਾ ਹੈ ਉਹ ਗੁਰੂਗ੍ਰਾਂਦ ਸਾਹਿਬ ਪ੍ਰਕਾਸ਼ਾ ਉਗਾવાડી ਬਣੀ ਵੀ ਆ ਇੱਕ ਸਾਈਡ ਤੇ ਤੇ ਐਸ਼ੀ ਮੰਦਿਰ ਬਣਿਆ ਹੋਇਆ ਇੱਕ ਸਾਈਡ ਤੇ ਤੇ ਇੱਕ ਸਾਈਡ ਤੇ ਆਪਣਾ ਜੀ ਸਾਡੇ ਗੁਰੂਆਂ ਦੀ ਸਮਾਦਾ ਨੇ ਇਹ 1903 ਦਾ ਸਾਡਾ ਰਿਕਾਰਡ ਪਿਆ ਸਾਡੇ ਕੋਲ ਰਜਿਸਟਰੀ ਵਾਲੀ ਜਗਾ ਇਹ ਕਾਰਪੋਰੇਸ਼ਨ ਦੇ ਨਾਂ ਤੇ ਹੁਣ 2006 ਦੇ ਵਿੱਚ ਕਿਸੇ ਨੇ ਛੇੜਕਾਨੀ ਕਰਕੇ ਚੜ੍ਹਾਤੀ ਆ ਤੇ ਉਹਦਾ ਅਸੀਂ 2016 ਤੋਂ ਅਸੀਂ ਕੇਸ ਲੜਦੇ ਆ ਰਹੇ ਆ ਤੇ ਉਹਦੇ ਵਿੱਚ ਹਾਈ ਕੋਰਟ ਨੇ ਸਾਨੂੰ ਸਟੇ ਦੇਤੀ ਆ ਇਹਨਾਂ ਕੋਲ ਕੁਝ ਨਹੀਂ ਹੈਗਾ ਇਹ ਇੱਕ ਨਾਜਾਇਜ਼ ਧੱਕੇ ਨਾਲ ਸਾਡੇ ਤੇ ਕਬਜ਼ਾ ਕਰ ਰਹੇ ਨੇ ਤੇ ਹੁਣ ਇਹ ਇਹਨਾਂ ਦੇ ਕੋਲ ਕੀ ਕਿ ਆ ਜਾਂਦਾ ਤੁਹਾਨੂੰ ਇਹਨਾਂ ਨੇ ਨਾਂ ਤਾਂ ਸਾਨੂੰ ਕੋਈ ਨੋਟਿਸ ਦਿੱਤਾ ਜੀ ਨਾ ਕੋਈ ਇਹਨਾਂ ਨੇ ਸਾਨੂੰ ਕੋਈ ਸਟੇ ਆਰਡਰ ਦਿਖਾਏ ਨੇ ਇਹਨਾਂ ਨੇ ਕੁਝ ਨਹੀਂ ਦਿਖਾਇਆ ਇਹ ਟੱਕੇ ਨਾਲ ਆਏ ਘਟੋ ਘਟ ਡੇਢ 200 ਬੰਦਾ ਪੁਲਿਸ ਦਾ ਜੀ ਇਹਨਾਂ ਨਾਲ 6-700 ਬੰਦੇ ਇਹਨਾਂ ਦਾ ਆਪ ਦਾ ਕਰਮਚਾਰੀ ਆ ਨਗਰ ਨਿਗਮ ਦਾ ਇਹ ਆ ਕੇ ਟੱਕੇ ਨਾਲ ਸਾਨੂੰ ਕਮਰੇ ਦੇ ਅੰਦਰ ਬੰਦ ਕਰ ਲਿਆ ਬੰਦ ਕਰਕੇ ਅੰਦਰ ਡੀ ਵੀ ਆਰ ਪੱਟ ਲਿਆ ਇਹਨਾਂ ਨੇ ਸਾਡੇ ਜਿੰਨੇ ਫੋਨ ਸੀਗੇ ਸਾਰੇ ਫੋਨ ਖੋਲੇ ਆ ਅਸੀਂ ਕਿਸੇ ਨੂੰ ਫੋਨ ਕਰਨ ਜੋਗਰੇ ਨਹੀਂ ਹੈਗੇ ਤੇ ਅੰਦਰ ਗੁਰਗਾਂ ਸਿੰਘ ਸਾਹਿਬ ਪ੍ਰਕਾਸ਼ ਆ ਜੇ ਕੱਲ ਗੁਰਗਾਂ ਸਿੰਘ ਸਾਹਿਬ ਦੇ ਕੋਈ ਅੰਗ ਪਾੜ ਗਿਆ ਜਾਂ ਗੁਰਗਾਂ ਸਿੰਘ ਨੂੰ ਕੋਈ ਅੰਦਰ ਅੱਗ ਲਾ ਗਿਆ ਤਾਂ ਉਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਤੇ ਨਗਰ ਨਿਕਮ ਪਟਿਆਲਾ ਹੋਊਗਾ ਇਹ ਜਮੀਨ ਕੀ ਦੀ ਹੈ ਇਹ ਜਮੀਨ ਇਹ ਜਮੀਨ ਆ ਜਿਹੜੀ ਸਾਡੇ ਗੁਰੂਆਂ ਦੇ ਨਾਂ ਦੇ ਆ ਸਾਡੇ ਗੁਰੂਆਂ ਦੇ ਨਾਂ ਤੇ ਬੋਲਦੀ ਜਾ ਰਹੀ ਆ ਹਾਈ ਕੋਰਟ ਚ ਹਜੇ ਕੇਸ ਇਹਦਾ ਪੈਂਡਿੰਗ ਪਿਆ ਕੇਸ ਦਾ ਹਜੇ ਕਿਸੇ ਬਸ ਫੈਸਲਾ ਨਹੀਂ ਹੋਇਆ ਇਹਦਾ ਰਜਿਸਟਰੀ ਹੈਗੀ ਹੈ ਇਹ ਰਜਿਸਟਰੀ ਹੈਗੀ ਆ ਜਗਾ ਦੀ ਕਿੰਨੀ ਕਿੰਨੀ ਜਮੀਨ ਹੈ 12 ਬਿਗੇ ਦੀ ਰਜਿਸਟਰੀ ਹੈ ਦੀ ਤੇ ਇਹ ਕੀ ਕਹਿ ਰਹੇ ਹੁਣ ਇਹ ਕਹਿੰਦੇ ਸਾਡੀ ਜਗਾ ਹੈ ਜੀ ਥਾਪਰ ਕੋਲੇ ਵਾਲੇ ਕਹਿੰਦੇ ਸਾਨੂੰ ਇਹ ਜਗਾ ਦਾ ਕਬਜ਼ਾ ਲੈ ਕੇ ਦਵੋ ਤੇ ਆ ਜੀ ਤੁਹਾਨੂੰ ਜਗਾ ਇੱਕ ਪਾਸੇ ਹੋਰ ਦਿੰਨੇ ਆ ਇਸ ਕਰਕੇ ਠਾਪਰ ਕੋਲੇ ਵਾਲੇ ਖੁਦ ਆ ਰਜਿਸਟਰ ਹੁਣ ਚਾਰ ਪੰਜ ਵਾਰੀ ਗੇਟ ਲਾ ਕੇ ਗਿਆ ਉਰੇ ਤੇ ਇਸ ਕਰਕੇ ਇਹਨਾਂ ਨੇ ੱੱਕੇ ਨਾਲ ਆ ਕੇ ਜਬ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਕੋਲ ਲਾ ਕੇ ਗੁਰਵਿੰਦਰ ਸਿੰਘ ਸੰਧੂ ਤੇ ਗੱਲ ਕਰੀਏ ਨਗੇ ਠਾਪਰ ਦੇ ਅੰਦਰ ਹੀ ਦੀ ਜ਼ਮੀਨ ਹੈ ਹੈ ਠਾਪਰ ਕੋਲੇ ਦੇ ਬਾਅਦ ਚ ਬਣਿਆ ਜੀ 1957-58 ਦੇ ਬਣਿਆ ਸਾਡੇ ਕੋਲ ਤਾਂ 1903 ਦੀ ਜਗਾ ਹੈ ਇਹ ਇਹ ਹੁਣ ਇਹਨਾਂ ਨੇ ਤੁਹਾਨੂੰ ਪ੍ਰੂਫ ਦਿਖਾਇਆ ਕੋਈ ਪ੍ਰੂਫ ਨਹੀਂ ਦਿਖਾਇਆ ਹੈਗਾ ਸਾਡੇ ਕੋਲ ਕੋਈ ਆਰਡਰ ਨਹੀਂ ਕੀਤਾ ਹੈਗਾ ਜਿਹੜਾ ਇਹਨਾਂ ਦਾ ਪਟਵਾਰੀ ਆ ਜਿਹੜਾ ਇਹਨਾਂ ਦਾ ਪਟਵਾਰੀ ਆ ਹਰਵੰਸ ਸਿੰਘ ਅੱਜ ਤੋਂ 4 ਦਿਨ ਪਹਿਲਾਂ ਆ ਕੇ ਮੈਨੂੰ ਕਹਿੰਦਾ ਮੇਰਾ ਲੰਨ ਫਲ ਆ ਜਿਹੜਾ ਫੜਨਾ ਕਹਿੰਦਾ ਇਹ ਬੰਦਾ ਬੰਦੂ ਇਹ ਗੱਲ ਬੋਲ ਕੇ ਗਿਆ ਅੱਜੇ ਕਦੇ ਚੋਣ ਜਾਬਤਾ ਲੱਗਿਆ ਬਈ ਚੋਣ ਜਾਬਤੇ ਵਿੱਚ ਮੈਨੂੰ ਕੋਈ ਦੱਸ ਦੇਵੇ ਵੀ ਕੋਈ ਇੱਥੇ ਚੋਣ ਜਾਬਤੇ ਵਿੱਚ ਕਿਹਦਾ ਕੋਈ ਕਾਰਵਾਈ ਹੋ ਰਹੀ ਹੈ ਅਸੀਂ ਕਮਿਸ਼ਨ ਚੋਣ ਕਮਿਸ਼ਨਰ ਨੂੰ ਅਸੀਂ ਇਹਦੀ ਮੇਲ ਪਾਈ ਵੀ ਆ ਚਿੱਠੀ ਵੀ ਪਾਈ ਵੀ ਆ ਵੀ ਇਹਨਾਂ ਬੰਦਿਆਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਜਿਹੜੇ ਬੰਦੇ ਕੰਮ ਕਰ ਰਹੇ ਨੇ ਕੀ ਲੱਗਦਾ ਚੋਣ ਜਾਬਤਾ ਲੱਗਿਆ ਇਹ ਕਬਜ਼ਾ-ਕੂਝਾ ਲੈ ਸਕਦੇ ਨਹੀਂ ਧੱਕਾ ਕਰ ਰਹੇ ਨੇ ਧੱਕੇ ਸਰਕਾਰ ਕੋਈ ਕਬਜ਼ਾ ਨਹੀਂ ਲੈ ਸਕਦੇ ਹੈਗੇ ਜੀ ਤਾਂ ਸਾਨੂੰ ਦਿਖਾਣ ਕਿੱਥੇ ਆਰਡਰ ਨੇ ਇਹਨਾਂ ਕੋਲ ਕੋਈ ਆਰਡਰ ਨਹੀਂ ਦਿਖਾਇਆ ਸਾਨੂੰ ਅਸੀਂ ਇਹਨਾਂ ਨੂੰ ਆਰਡਰ ਦਿਖਾਣਾ ਮੰਨਦੇ ਨਹੀਂ ਹੈਗੇ ਕੀ ਸਰਕਾਰ ਤੋਂ ਵੀ ਮੰਗ ਕਰਦੇ ਹੋ? ਹਾਂ ਜੀ ਸਰਕਾਰ ਤੋਂ ਇਹ ਮੰਗ ਮੰਗਦੇ ਮੰਗ ਕਰਦੇ ਵੀ ਜਿਹੜੀ ਸਾਡੀ ਜਗਾ ਸਾਡੀ ਜਗਾ ਵਾਪਸ ਕੀਤੀ ਜਾਵੇ ਇਹ ਤੇ ਦੂਜੀ ਗੱਲ ਇਹ ਜਿੰਨੀਆਂ ਸਾਡੇ ਤਾਰਾਂ ਤੋੜੀਆਂ ਨੇ ਇਹਨਾਂ ਨੇ ਜਿੰਨੇ ਸਾਡੇ ਰਸਤੇ ਬੰਦ ਕਰੇ ਨੇ ਇਹਨਾਂ ਨੇ ਸਾਡੇ ਉਹ ਕਰੇ ਡੀਵੀਆਰ ਤੋੜੇ ਇਹਨਾਂ ਨੇ ਡੀਵੀਆਰ ਚੋਰੀ ਕੀਤਾ ਉੱਥੋਂ ਅੰਦਰ ਪੱਟ ਕੇ ਨਾਲ ਧੱਕੇ ਨਾਲ ਠੀਕ ਹੈ ਜੀ ਉਹ ਸਾਡੇ ਡੀਵੀਆਰ ਸਾਨੂੰ ਵਾਪਸ ਵਾ ਕੇ ਸਾਡੀ ਚਾਲੂ ਕੀਤਾ ਜਾਵੇ ਉਹ ਨਹੀਂ ਡੀਵੀਆਰ ਕੌਣ ਲੈ ਕੇ ਗਿਆ? ਅੱਛਾ ਇਹ ਪੁਰਸਪੁਰ ਸਾਹਿਬ ਦੇ ਕਾਰਪੋਰੇਸ਼ਨ ਦੇ ਬੰਦੇ ਜਿਹਨਾਂ ਨੇ ਅੰਦਰ ਡੀਵੀਆਰ ਪੱਟ ਕੇ ਲੈ ਗਏ ਨੇ ਜੀ ਮੇਰੇ ਨਾਲ surjeet singh cheema ji ਸਰਪਤਰ ਨਗਰ ਨਗਮ ਪਟਿਆਲਾ ਤੋਂ ਇਹ ਜਮੀਨ ਜਿਹੜਾ ਕਬਜ਼ਾ ਲੈ ਰਿਹਾ ਸੀ ਇਹ ਮਾਮਲਾ ਕੀ ਹੈ ਕਾਹ ਸੇ ਨਗਰ ਨਗਰ ਪਟਿਆਲਾ ਦੀ 6 ਬਿਗੇ 5 ਬਿਗੇ ਇੱਕ ਜਗ੍ਹਾ ਜੋ ਉੱਥੇ ਸਾਨੂੰ ਸੂਚਨਾ ਮਿਲੀ ਸੀ ਕਿ ਕੋਈ ਸ਼ਰਾਧੀਆਂ ਚਰਾ ਵਾਲੋਂ ਕਬਜ਼ਾ ਕਰਨ ਦੀ ਅਸ਼ਰਾਧ ਕੈਂਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਵੇਂ ਸਾਡੇ ਨੋਟਿਸ ਆਇਆ ਤੇ ਮਾਨੇ ਕਮਿਸ਼ਨਰ ਦੇ ਹੁਕਮਾਨਾ ਇਥੇ ਮੌਕੇ ਤੇ ਪਹੁੰਚ ਕੇ ਅਸੀਂ ਉਹਦੇ ਵਾਇਰਿੰਗ ਕਰਤੀ ਵਾਲੇ ਨਾਲੇ ਤੇ ਨਗਰ ਨਗਰ ਮਾਲਕੀ ਦੇ ਅਸੀਂ ਬੋਰਡ ਲਾ ਦਿੱਤੇ ਕਿ ਸਾਡੀ ਜਗ੍ਹਾ ਸੇਫ ਰਹੇ ਫਿਰ ਜਮਾਨ ਦੀ ਕੋਈ ਕੇਸ ਕੁਝ ਵੀ ਚੱਲਾਈ ਇਹ ਜੇ ਕੋਈ ਚੱਲਦੇ ਸੀ ਲੋਅਰ ਕੋਰਟ ਤੋਂ ਨਗਰ ਨਿਗਮ ਦੇ ਹੱਥ ਚੋ ਗਏ ਸੀ ਹਾਈ ਕੋਰਟ 'ਚ ਵੀ ਆ ਕੇ ਜਿੱਤ ਚੋ ਚੁੱਕਾ ਕੋਈ ਸਟੇ ਨਹੀਂ ਕੁਝ ਨਹੀਂ ਇਹਨਾਂ ਦੇ ਨਿਕਾ ਵੱਲੋਂ ਕਾਨੂੰਨ ਅਨੁਸਾਰ ਸਾਰੀ ਕਾਰਵਾਈ ਕਰਦੇ ਹੋਏ ਆਪਣਾ ਕਬਜ਼ਾ ਲੇਕਿਨ ਇਹ ਜੇ ਧਰਮ ਨਿਸ਼ਤਾਨ ਚਲਾ ਰਹੇ ਹਨ ਉਹਨਾਂ ਦੇ ਵੱਲੋਂ ਇਲਜ਼ਾਮ ਲਾ ਰਹੇ ਕਿ ਸਾਡੇ ਕੋਲ ਸਟੇ ਹੈਗੀ ਹੈ ਨਹੀਂ ਅਸੀਂ ਸਾਡੇ ਨਾਮ ਬਜ਼ੁਰਗਾਂ ਦੀ ਰਜਿਸਟਰੀ ਹੈ ਇਹਨਾਂ ਦੇ ਸਰ ਮਿਨਿਸਟਰ ਵੀ ਪੁੱਛਾਂਗੇ ਤੁਹਾਨੂੰ ਅਸੀਂ ਜੋ ਮੌਕੇ ਤੇ ਹੈ ਜੋ ਜਮ੍ਹਾਂਬੰਦੀ ਹੈ ਉਹਦੇ ਵਿੱਚ ਅਸੀਂ ਕਾਸਟਕਾਰ ਹੈ ਕਬਜ਼ੇਕਾਰ ਹੈ ਮੌਕੇ ਤੇ ਸਾਡੇ ਕਬਜ਼ੇ 'ਚ ਹੈ ਤੇ ਜੇ ਕੋਈ ਧਾਰਮਿਕ ਸਥਾਨ ਇੱਥੇ ਬਣਿਆ ਹੈ ਗੋਗਾ ਮਾੜੀ ਆ ਜੇ ਕਿਸੇ ਨੂੰ ਵੀ ਨਹੀਂ ਛੇੜੋ ਤੇ ਉਲਜਾਮ ਲਾਇਆ ਡੀਵੀਆਰਵੀ ਪਟਕੇ ਸਾਡਾ ਘਰ ਤੇ ਅਸੀਂ ਕਿਸੇ ਨੂੰ ਅਸੀਂ 1 ਇੰਚ ਵੀ 1 ਇੰਚ ਵੀ ਉਹਨਾਂ ਦੀ ਜਗ੍ਹਾ ਜਿਹੜੀ ਕੰਸਟਰਕਟਿਡ ਸੀ ਆ ਧਾਰਮਿਕ ਸੀ ਕਿਸੇ ਨੂੰ ਸਤਕਾਰ ਨਾਲ ਨਹੀਂ ਛੇੜਿਆ ਜਗ੍ਹਾ ਕਿੰਨੀ ਹੈ ਜੀ ਇਸ ਨੂੰ ਕੁੱਲ ਜਗ੍ਹਾ ਸਾਡੀ 6 ਬੀਕੇ 5 ਵਿੱਚ ਤੇ ਟੋਟਲ ਜਗ੍ਹਾ ਕਿੰਨੀ ਹੈ ਜਿਹੜੀ 6 ਬੀਕੇ 5 ਵਿੱਚ ਜਿਹੜੀ ਇਹ ਖੇਤੀ ਕਰਦੀ ਸੀ ਇਹ ਕੌਣ ਕਰਦਾ ਸੀ ਜੇ ਨਾ ਕਿਨੇਗਾ ਪਟਿਆਲਾ ਕੋਲ ਜਦੋਂ ਜਿਵੇਂ ਸੂਚਨਾ ਮਿਲੀ ਅਸੀਂ ਉਹ ਆਪਣੀ ਜਗ੍ਹਾ ਕਬਜ਼ੇ ਚ ਲੈ ਲਈ ਹੈ ਜੇ ਕੋਈ ਸ਼ਰਾਰਤ ਕਰਦਾ ਸੀ ਅਸੀਂ ਤਾਂ ਹੀ ਉਹਨੂੰ ਚਾਰਦਵਾਰੀ ਤਾਂ ਕੀਤੀ ਕਿ ਅਜਗਾ ਸੇਵ ਰਹੋ ਲੇਕਿਨ ਉਹਨਾਂ ਦਾ ਬਲੋ ਕਹਾਂਗੇ ਜੀ 26 ਚਾਰ ਦੀ ਡੇਟ ਹੈ ਜੇ ਉਹਨਾਂ ਜੇ ਉਹਨਾਂ ਦੀ ਨੌਲੇਜ ਹੈ ਕੋਈ ਡੇਟ ਹੈਗੀ ਹੈ ਅਸੀਂ ਆਪਣਾ ਰੱਪਟ ਰੱਖਾਂਗੇ ਬਸ ਅਗਰੇਗਾ ਆਪਣਾ ਪਟਿਆਲਾ ਰੱਖਾਂਗਾ ਪਰ ਅੱਜ ਦੀ ਡੇਟ ਚਾਹੇ ਤਾਂ ਕੋਈ ਸਟੇ ਨਹੀਂ ਲੱਗਦਾ ਸਰ ਕਿਤੇ ਚੋਣ ਜਾਪਤਾ ਲੱਗਿਆ ਤੇ ਕਬਜ਼ਾ ਲੈਣ ਦਾ ਕਿ ਜੋ ਨਹੀਂ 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 ਦੇਖੋ ਨਗਰ ਨਗਰ ਪਟਿਆਲਾ ਕਾਬਜਕਾਰ ਹੈ ਕਸਕਾਰ ਹੈ ਜੇ ਕੋਈ ਸ਼ਰਾਰਤੀ ਕਬਜ਼ਾ ਕਰੂਗਾ ਜਿਸ ਕਾਰਵਾਈ ਤੇ ਕਰਾਂਗੇ ਨਹੀਂ